ਅੱਜ ਅਸੀਂ ਇੱਕ ਅਜਿਹੀ ਬ੍ਰਹਮੰਡ ਦੀ ਜਟਿਲ ਮਸ਼ੀਨ ਦੀ ਗੱਲ ਕਰ ਰਹੇ ਹਾਂ ਜਿਸ ਦੇ ਬਾਰੇ ਨਾ ਹੀ ਕਿਸੇ ਸਕੂਲ ਵਿੱਚ ਜ਼ਿਆਦਾਤਰ ਪੜ੍ਹਾਇਆ ਜਾਂਦਾ ਹੈ ਤੇ ਨਾ ਹੀ ਤੁਹਾਨੂੰ ਕੋਈ ਦੱਸ ਸਕੇਗਾ। ਤੁਸੀਂ ਇਹਨਾਂ ਗੱਲਾਂ ਬਾਰੇ ਸੋਚ ਕੇ ਹੈਰਾਨ ਰਹਿ ਜਾਓਗੇ। ਇਹ ਹਨ ਸਾਡੇ ਮਨੁੱਖੀ ਸਰੀਰ ਦੇ ਅਦਭੁਤ ਤੱਥ। ਜਨਮ ਤੋਂ ਬਾਅਦ ਸਾਡੇ ਸਰੀਰ ਦਾ ਹਰ ਇੱਕ ਹਿੱਸਾ ਵੱਧਦਾ ਹੈ। ਸਾਡੇ ਸਰੀਰ ਦੇ ਹਰੇਕ ਅੰਗ ਦੀ ਗਰੋਥ ਹੁੰਦੀ ਹੈ। ਸਿਰਫ ਸਾਡੇ ਸਰੀਰ ਦਾ ਇੱਕ ਅੰਗ ਨਹੀਂ ਵੱਧਦਾ, ਉਹ ਹਨ ਸਾਡੇ ਅੱਖ ਦੀਆਂ ਕਾਲੀਆਂ ਪੁਤਲੀਆਂ। ਉਹ ਸਾਡੇ ਜਨਮ ਤੋਂ ਮਰਨ ਤੱਕ ਇੱਕੋ ਹੀ ਸਾਈਜ਼ ਵਿੱਚ ਰਹਿੰਦੀਆਂ ਹਨ, ਕਿਉਂਕਿ ਇਸ ਵਿੱਚ ਕੋਈ ਵੀ ਬਲੱਡ ਸਪਲਾਈ ਨਹੀਂ ਹੁੰਦੀ। ਸਾਡਾ ਨੱਕ ਅਤੇ ਕੰਨ ਵੀ ਮਰਨ ਤੱਕ ਹੌਲੀ-ਹੌਲੀ ਵੱਧਦੇ ਰਹਿੰਦੇ ਹਨ। ਸਾਡੇ ਸਰੀਰ ਵਿੱਚ ਹਰ ਰੋਜ਼ ਲੱਖਾਂ ਹੀ ਸੈੱਲ ਮਰਦੇ ਹਨ ਤੇ ਲੱਖਾਂ ਹੀ ਸੈੱਲ ਬਣਦੇ ਹਨ। ਕਰੀਬ ਪੰਜ ਸਾਲਾਂ ਵਿੱਚ ਸਾਡੇ ਸਰੀਰ ਦੇ ਸਾਰੇ ਸੈੱਲ ਬਦਲ ਜਾਂਦੇ ਹਨ। ਸੌਂਦੇ ਸਮੇਂ ਸਾਡੇ ਸਰੀਰ ਨੂੰ ਪੈਰਾਲਿਸਿਸ ਯਾਨੀ ਕਿ ਲਕਵਾ ਮਾਰ ਜਾਂਦਾ ਹੈ, ਤਾਂ ਕਿ ਸਾਡਾ ਸਰੀਰ ਬਿਹਤਰ ਤਰੀਕੇ ਨਾਲ ਆਰਾਮ ਕਰ ਸਕੇ। ਸੌਂਦੇ ਸਮੇਂ ਜੇ ਸਾਡੇ ਹੱਥ ਦੇ ਵਿੱਚ ਕੋਈ ਚੀਜ਼ ਹੋਵੇ ਤੇ ਨੀਂਦ ਆ ਜਾਵੇ ਤਾਂ ਉਹ ਚੀਜ਼ ਸਾਡੇ ਹੱਥ ਵਿੱਚੋਂ ਛੁੱਟ ਕੇ ਨੀਚੇ ਡਿੱਗ ਜਾਂਦੀ ਹੈ। ਜਦੋਂ ਅਸੀਂ ਸੌਂ ਕੇ ਸਵੇਰੇ ਉੱਠਦੇ ਹਾਂ ਤਾਂ ਅਸੀਂ ਸੋਚਦੇ ਹਾਂ ਕਿ ਸਾਨੂੰ ਰਾਤ ਨੂੰ ਬਹੁਤ ਵਧੀਆ ਨੀਂਦ ਆਈ। ਅਸਲ ਵਿੱਚ ਅਸੀਂ ਸੌਣ ਤੋਂ ਪੰਜ ਸੱਤ ਮਿੰਟ ਬਾਅਦ ਇੱਕ ਡੇਢ ਘੰਟੇ ਲਈ ਗਹਿਰੀ ਨੀਂਦ ਵਿੱਚ ਸੌਂ ਜਾਂਦੇ ਹਾਂ। ਉਸ ਤੋਂ ਬਾਅਦ ਅਸੀਂ ਫਿਰ ਉੱਠਦੇ ਹਾਂ ਅਤੇ ਫਿਰ ਗਹਿਰੀ ਨੀਂਦ ਦੇ ਵਿੱਚ ਸੌਂ ਜਾਂਦੇ ਹਾਂ। ਦੋ ਤਿੰਨ ਘੰਟਿਆਂ ਵਿੱਚ ਸਾਡੀ ਨੀਂਦ ਪੂਰੀ ਹੋ ਜਾਂਦੀ ਹੈ। ਹੌਲੀ-ਹੌਲੀ ਸਾਡੀ ਨੀਂਦ ਦੀ ਗਹਿਰਾਈ ਘਟਣੀ ਸ਼ੁਰੂ ਹੋ ਜਾਂਦੀ ਹੈ ਤੇ ਸਵੇਰੇ ਉੱਠ ਕੇ ਅਸੀਂ ਆਪਣੇ ਆਪ ਨੂੰ ਫਿਜ਼ੀਕਲੀ ਤੇ ਮੈਂਟਲੀ ਆਰਾਮ ਮਹਿਸੂਸ ਕਰਦੇ ਹਾਂ। ਸਾਰੇ ਦਿਨ ਦੀ ਥਕਾਵਟ ਤੋਂ ਬਾਅਦ ਸਾਡੇ ਅੰਦਰ ਅਗਲੀ ਸਵੇਰ ਨਵੀਂ ਊਰਜਾ ਪੈਦਾ ਹੁੰਦੀ ਹੈ। ਇਨਸਾਨੀ ਸਰੀਰ ਦੀਆਂ ਉਂਗਲੀਆਂ ਦੇ ਨਹੁੰ ਤਿੰਨ ਪੁਆਇੰਟ ਸੰਤਾਲੀ ਮਿਲੀਮੀਟਰ ਹਰ ਮਹੀਨੇ ਵੱਧਦੇ ਹਨ। ਸਾਡੇ ਪੈਰਾਂ ਦੇ ਨਹੁੰ ਹੱਥਾਂ ਦੀਆਂ ਉਂਗਲੀਆਂ ਨਾਲੋਂ ਚਾਰ ਗੁਣਾ ਘੱਟ ਵੱਧਦੇ ਹਨ। ਪੂਰੀ ਜ਼ਿੰਦਗੀ ਵਿੱਚ ਅਸੀਂ ਦੋ ਤੋਂ ਚਾਰ ਕਿਲੋ ਤੱਕ ਆਪਣੇ ਨਹੁੰ ਕੱਟ ਦਿੰਦੇ ਹਾਂ। ਨਹੁੰ ਸਾਡੇ ਸਰੀਰ ਦੇ ਸਕਿਨ ਸੈੱਲ ਤੋਂ ਹੀ ਬਣੇ ਹੁੰਦੇ ਹਨ। ਸਾਡੇ ਸਕਿਨ ਸੈੱਲ ਦਾ ਬੇਸਿਕ ਮਟੀਰੀਅਲ ਕੈਰੇਟਿਨ ਹੁੰਦਾ ਹੈ, ਜਿਹੜਾ ਸਾਡੇ ਨਹੁੰਆਂ ਅਤੇ ਵਾਲਾਂ ਨੂੰ ਵਧਾਉਂਦਾ ਹੈ। ਇੱਕ ਅਡਲਟ ਇਨਸਾਨ ਦੇ ਅੰਦਰ ਕਰੀਬ ਸਾਢੇ ਪੰਜ ਲੀਟਰ ਖੂਨ ਹੁੰਦਾ ਹੈ। ਸਾਡਾ ਦਿਲ ਪ੍ਰਤੀ ਮਿੰਟ ਬਹੱਤਰ ਵਾਰ ਧੜਕ ਕੇ ਸਾਡੇ ਖੂਨ ਦੇ ਸੰਚਾਰ ਨੂੰ ਪੂਰੇ ਸਰੀਰ ਵਿੱਚ ਪਹੁੰਚਾਉਂਦਾ ਹੈ। ਇਹ ਖੂਨ ਸਾਡੇ ਸਰੀਰ ਵਿੱਚ ਚਾਰ ਪੁਆਇੰਟ ਅੱਠ ਕਿਲੋਮੀਟਰ ਤੋਂ ਛੇ ਪੁਆਇੰਟ ਪੰਜ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਚੱਲਦਾ ਹੈ। ਜੇ ਸਾਡੇ ਸਰੀਰ ਦੀਆਂ ਸਾਰੀਆਂ ਰਕਤ ਧਮਨੀਆਂ ਨੂੰ ਜੋੜ ਦਿੱਤਾ ਜਾਵੇ ਤਾਂ ਉਹਨਾਂ ਦੀ ਲੰਬਾਈ ਇੱਕ ਲੱਖ ਕਿਲੋਮੀਟਰ ਹੋ ਜਾਵੇਗੀ। ਬਹੁਤ ਹੀ ਹੈਰਾਨੀਜਨਕ ਗੱਲ ਇਹ ਹੈ ਕਿ ਸਾਡੇ ਦਿਲ ਵਿੱਚ ਛੋਟਾ ਜਿਹਾ ਪੰਪ ਇੱਕ ਲੱਖ ਕਿਲੋਮੀਟਰ ਤੱਕ ਕਿਵੇਂ ਖੂਨ ਦਾ ਸੰਚਾਰ ਕਰਦਾ ਹੈ, ਉਹ ਵੀ ਬਿਨਾਂ ਰੁਕੇ ਲਗਾਤਾਰ। ਕਿੰਨੀ ਵੱਡੀ ਦੇਣ ਦਿੱਤੀ ਹੈ ਪ੍ਰਮਾਤਮਾ ਨੇ ਸਾਨੂੰ। ਸਾਡੇ ਸਰੀਰ ਦਾ ਸਭ ਤੋਂ ਜ਼ਿਆਦਾ ਮਿਹਨਤੀ ਹਿੱਸਾ ਹੀ ਸਾਡਾ ਦਿਲ ਹੁੰਦਾ ਹੈ। ਸਾਡਾ ਦਿਲ ਪੂਰੇ ਦਿਨ ਵਿੱਚ ਕਰੀਬ ਇੱਕ ਲੱਖ ਵਾਰ ਧੜਕਦਾ ਹੈ, ਪੂਰੀ ਜ਼ਿੰਦਗੀ ਵਿੱਚ ਕਰੀਬ ਢਾਈ ਸੌ ਕਰੋੜ ਵਾਰ। ਇਹ ਕੁਦਰਤੀ ਪੰਪ ਨਾ ਦੁਨੀਆ ਵਿੱਚ ਕਿਸੇ ਨੇ ਅਜਿਹਾ ਬਣਾਇਆ ਹੈ ਤੇ ਨਾ ਹੀ ਕਦੇ ਬਣੇਗਾ। ਸੱਠ ਸਾਲ ਤੱਕ ਸਾਡੇ ਖਾਣੇ ਪੀਣ ਦੇ ਟੇਸਟ ਦੇ ਪਰਖਣ ਦੀ ਸ਼ਕਤੀ ਅੱਧੀ ਰਹਿ ਜਾਂਦੀ ਹੈ। ਬੱਚੇ ਸਭ ਤੋਂ ਜ਼ਿਆਦਾ ਟੇਸਟ ਨੂੰ ਪਰਖ ਸਕਦੇ ਹਨ। ਜਦੋਂ ਸਾਨੂੰ ਛਿੱਕ ਆਉਂਦੀ ਹੈ ਤਾਂ ਉਸ ਸਮੇਂ ਸਾਡੇ ਨੱਕ ਅਤੇ ਮੂੰਹ ਵਿੱਚੋਂ ਇੱਕ ਸੌ ਸੱਠ ਕਿਲੋਮੀਟਰ ਦੀ ਰਫ਼ਤਾਰ ਨਾਲ ਹਵਾ ਬਾਹਰ ਆਉਂਦੀ ਹੈ। ਇਸ ਛਿੱਕ ਨੂੰ ਕਦੇ ਵੀ ਰੋਕਣਾ ਨਹੀਂ ਚਾਹੀਦਾ, ਇਹ ਸਾਡੇ ਗਲੇ ਨੂੰ ਨੁਕਸਾਨ ਪਹੁੰਚਾ ਸਕਦੀ ਹੈ।
ਸਾਡਾ ਇਨਸਾਨੀ ਸਰੀਰਾਂ ਦਾ ਦਿਮਾਗ ਦਿਨ ਦੇ ਮੁਕਾਬਲੇ ਰਾਤ ਨੂੰ ਜ਼ਿਆਦਾ ਚੱਲਦਾ ਹੈ। ਰਾਤ ਨੂੰ ਆਉਣ ਵਾਲੇ ਸੁਪਨੇ ਅੱਜ ਤੱਕ ਇੱਕ ਰਹੱਸ ਬਣੇ ਹੋਏ ਹਨ, ਪਰ ਸਾਇੰਸ ਦੀ ਸਟੱਡੀ ਦੇ ਮੁਤਾਬਕ ਜੇਕਰ ਅਸੀਂ ਜ਼ਿਆਦਾ ਠੰਡੇ ਟੈਂਪਰੇਚਰ ਵਾਲੇ ਕਮਰੇ ਦੇ ਵਿੱਚ ਸੌਵਾਂਗੇ ਤਾਂ ਸੁਪਨੇ ਜ਼ਿਆਦਾ ਆਉਂਦੇ ਹਨ। ਜਦੋਂ ਬੱਚਾ ਮਾਂ ਦੇ ਗਰਭ ਵਿੱਚ ਹੁੰਦਾ ਹੈ ਤਾਂ ਉਦੋਂ ਉਸ ਦੀਆਂ ਅੱਖਾਂ ਨੀਲੀਆਂ ਹੁੰਦੀਆਂ ਹਨ। ਜਿਉਂ-ਜਿਉਂ ਉਹ ਵੱਧਦਾ ਹੈ, ਤਿਉਂ-ਤਿਉਂ ਜੀਨਸ ਦੇ ਮੁਤਾਬਕ ਅੱਖਾਂ ਦਾ ਰੰਗ ਕਾਲਾ, ਨੀਲਾ ਤੇ ਭੂਰਾ ਹੋ ਜਾਂਦਾ ਹੈ। ਜਿਵੇਂ ਸਾਡੀਆਂ ਉਂਗਲੀਆਂ ਦੇ ਫਿੰਗਰਪ੍ਰਿੰਟਸ ਦੁਨੀਆ ਵਿੱਚ ਕਿਸੇ ਨਾਲ ਮੈਚ ਨਹੀਂ ਕਰਦੇ, ਉਸੇ ਤਰ੍ਹਾਂ ਹੀ ਸਾਡੀ ਜੀਭ ਨਾਲ ਦੀ ਜੀਭ ਕਿਸੇ ਹੋਰ ਦੀ ਨਹੀਂ ਹੁੰਦੀ। ਇਨਸਾਨੀ ਸਰੀਰ ਦਾ ਦਿਮਾਗ ਕਰੀਬ ਚੌਦਾਂ ਸੌ ਗ੍ਰਾਮ ਦਾ ਹੁੰਦਾ ਹੈ। ਸਾਡੇ ਦਿਮਾਗ ਵਿੱਚ ਕਰੀਬ ਪਚਾਸੀ ਬਿਲੀਅਨ ਨਿਊਰੋਨ ਹੁੰਦੇ ਹਨ। ਜੇ ਅਸੀਂ ਪੂਰੇ ਦਿਮਾਗ ਤੇ ਨਿਊਰੋਨਸ ਨੂੰ ਗਿਣਨ ਬੈਠੀਏ ਤਾਂ ਪੂਰੇ ਤਿੰਨ ਹਜ਼ਾਰ ਦੋ ਸੌ ਸਾਲ ਲੱਗ ਜਾਣਗੇ। ਸਾਡਾ ਦਿਮਾਗ ਜਨਮ ਤੋਂ ਲੈ ਕੇ ਪੰਜ ਸਾਲ ਤੱਕ ਕਰੀਬ ਪਚਾਨਵੇਂ ਪਰਸੈਂਟ ਵੱਧ ਜਾਂਦਾ ਹੈ ਅਤੇ ਅਠਾਰਾਂ ਸਾਲ ਤੱਕ ਸੌ ਪਰਸੈਂਟ ਵੱਧ ਜਾਂਦਾ ਹੈ। ਇਨਸਾਨੀ ਦਿਮਾਗ ਇੰਨਾ ਕੁ ਜਟਿਲ ਹੈ ਕਿ ਉਹ ਇੱਕ ਪੂਰੇ ਬ੍ਰਹਮੰਡ ਦੇ ਬਰਾਬਰ ਹੈ। ਇੱਕ ਇਨਸਾਨ ਪੂਰੇ ਜੀਵਨ ਵਿੱਚ ਤੇਤੀ ਹਜ਼ਾਰ ਕਿਲੋ ਖਾਣਾ ਖਾ ਜਾਂਦਾ ਹੈ। ਸਾਡੇ ਸਰੀਰ ਨੂੰ ਨੱਬੇ ਪ੍ਰਤੀਸ਼ਤ ਬਿਮਾਰੀ ਚਿੰਤਾ ਕਾਰਨ ਲੱਗਦੀ ਹੈ। ਜੇਕਰ ਲੰਮੀ ਉਮਰ ਜਿਉਣੀ ਹੈ ਤਾਂ ਚਿੰਤਾ ਕਰਨੀ ਛੱਡ ਦਿਓ। ਚਿੰਤਾ ਚਿਤਾ ਦੇ ਸਮਾਨ ਹੁੰਦੀ ਹੈ। ਹਮੇਸ਼ਾ ਖੁਸ਼ ਰਹੋ, ਹੱਸਦੇ, ਵਸਦੇ ਤੇ ਮੁਸਕਰਾਉਂਦੇ ਰਹੋ। ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਇਹ video ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।